ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਤਿਆਰੀ ਅਧੀਨ ਪੰਜ ਦਸ਼ਮਲਵ ਚਾਰ ਅਭਿਆਸ ਦੇ ਉੱਤੇ ਪਹੁੰਚ ਗਏ ਹਾਂ। ਠੀਕ ਹੈ ਬੇਟਾ, ਇਹ ਸੌਖੀ ਹੈ ਜੇ ਟੌਪਿਕ ਹੈਗਾ ਸਾਰਾ ਹੀ, ਸਿਰਫ ਗੁਣਾ ਵਗ- ਜੋੜ ਘਟਾਓ ਗੁਣਾ ਭਾਗ ਦੇ ਸਵਾਲ ਹੈ। ਤਾਂ ਇਹਦਾ ਪਹਿਲਾ ਸਵਾਲ ਹੈ ਰੁਪਏ ਦੋ ਸੌ ਅਠਵੰਜਾ ਗੁਣਾ ਸਤਾਰਾਂ। ਤਾਂ ਬੇਟਾ ਸ ਦੋ ਸੌ ਅਠਵੰਜਾ ਗੁਣਾ ਸਤਾਰਾਂ ਕਰ ਦਿਓ, ਠੀਕ ਹੈ, ਨਾਲ ਆਪਾਂ ਲਾਸਟ 'ਤੇ ਰੁਪਈਏ ਲਿਖ ਹੀ ਦੇਣੇ ਆ। ਤਾਂ ਸੱਤੂ ਅੱਠ ਛਪੰਜਾ, ਹਾਸਲ ਆ ਗਏ ਪੰਜ, ਸੱਤੂ ਪੰਜ ਆ ਪੈਂਤੀ ਅਤੇ ਪੰਜ ਚਾਲੀ, ਹਾਸਲ ਆ ਗਏ ਚਾਰ, ਸੱਤੂ ਦੂਣੀ ਚੌਦਾਂ ਅਤੇ ਚਾਰ ਅਠਾਰਾਂ। ਠੀਕ ਹੈ ਬੇਟਾ, ਉਦੋਂ ਬਾਅਦ 'ਚ ਬੇਟਾ ਅਸੀਂ ਇੱਥੇ ਕ੍ਰੋਸ ਲਾਉਂਦੇ ਹਾਂ, ਜਦੋਂ ਦਹਾਈ 'ਤੇ ਗੁਣਾ ਕਰਦੇ ਹਾਂ ਤਾਂ ਇੱਕ ਅੱਠ ਅੱਠ ਆ, ਇੱਕ ਪੰਜ ਆ ਪੰਜ ਆ, ਇੱਕ ਦੂਣੀ ਦੂਣੀ, ਤਾਂ ਇਹਨੂੰ ਅਸੀਂ ਜੋੜ ਦਿੰਦੇ ਹਾਂ। ਛੇ ਦੇ ਛੇ, ਅੱਠ ਦੇ ਅੱਠ, ਅੱਠ ਤੇ ਪੰਜ ਤੇਰ੍ਹਾਂ, ਇੱਕ ਹਾਸਲ ਆ ਗਿਆ, ਇੱਕ ਇੱਕ ਦੋ ਤੇ ਦੋ ਚਾਰ। ਤਾਂ ਇਹ ਬੇਟਾ ਤਿੰਨ ਤੋਂ ਬਾਅਦ ਕੌਮਾ ਲਾ ਕੇ ਚਾਰ ਹਜ਼ਾਰ ਤਿੰਨ ਸੌ ਛਿਆਸੀ ਰੁਪਈਏ ਉੱਤਰ ਆ ਗਿਆ। ਠੀਕ ਹੈ ਬੇਟਾ, ਇਹਦਾ ਸਿੰਬਲ ਬੇਟਾ ਇਹੀ ਦੇ ਦੇਣਾ ਉੱਤਰ ਦੇ ਵਿੱਚ, ਜਿਹੜਾ ਰੁਪਈਏ ਦਾ ਸਿੰਬਲ ਬਣਾਇਆ ਹੋਇਆ ਹੈਗਾ। ਠੀਕ ਹੈ, ਤਾਂ ਇਹ ਤੋਂ ਬਾਅਦ ਦੇ ਵਿੱਚ ਬੇਟਾ ਬੀ ਭਾਗ ਆ ਗਿਆ। ਬੀ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਚਾਰ ਸੌ ਦਸ ਗੁਣਾ ਵੀਹ। ਤਾਂ ਬੇਟਾ ਇਹਦਾ ਇੱਕ ਸੌਖਾ ਢੰਗ ਇਹ ਵੀ ਹੁੰਦਾ ਆ ਵੀ ਤੁਸੀਂ ਜਿਹੜੀ ਆ ਨਾਲ ਜ਼ੀਰੋ ਹੈਗੀ ਆ, ਇਹਨੂੰ ਇਹਨੂੰ ਸਿੱਧੀਆਂ ਹੀ ਜ਼ੀਰੋਆਂ ਲਾ ਕੇ ਜਿਹੜੇ ਅੰਕ ਹੈਗੇ ਉਹਨਾਂ ਨੂੰ ਸਿੱਧੀ ਵੀ ਗੁਣਾ ਕਰ ਸਕਦੇ, ਪਰ ਚਲੋ ਆਪਾਂ ਪ੍ਰੋਪਰ ਢੰਗ ਨਾਲ ਕਰ ਦਿੰਦੇ ਹਾਂ। ਜ਼ੀਰੋ ਨੂੰ ਜਦੋਂ ਗੁਣਾ ਕਰੂਗਾ ਤਾਂ ਜ਼ੀਰੋ ਹੀ ਕਰ ਦੂਗਾ ਇਹਨੂੰ ਸਾਰੇ ਨੂੰ। ਗੁਣਾ ਦੋ ਜ਼ੀਰੋ ਜ਼ੀਰੋ, ਦੋ ਏਕਮ ਦੋ, ਦੋ ਚੌਕੇ ਅੱਠ, ਤਾਂ ਜ਼ੀਰੋ ਦੀ ਜ਼ੀਰੋ, ਜ਼ੀਰੋ ਦੀ ਜ਼ੀਰੋ, ਦੋ ਦਾ ਦੋ, ਅੱਠ ਹਜ਼ਾਰ ਦੋ ਸੌ ਰੁਪਈਏ ਉੱਤਰ ਆ ਗਿਆ। ਆਪਾਂ ਤਿੰਨ ਬਾਅਦ ਕੌਮਾ ਲਾ ਕੇ ਆਹ ਰੁਪਈਏ ਉੱਤਰ ਆ ਗਿਆ। ਠੀਕ ਹੈ, ਤੁਸੀਂ ਆਹੀ ਸਿੰਬਲ ਵਾਲਾ ਆਨਸਰ ਹੈ ਜਿਹੜਾ ਦੇਣਾ ਆ। ਠੀਕ ਬੇਟਾ, ਤਾਂ ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਸਵਾਲ ਆ ਗਿਆ ਪੰਜ ਸੌ ਅਠਾਰਾਂ ਗੁਣਾ ਅਠਾਰਾਂ, ਪੰਜ ਸੌ ਅਠਾਰਾਂ ਗੁਣਾ ਅਠਾਰਾਂ। ਠੀਕ ਹੈ ਬੇਟਾ, ਤਾਂ ਇਸੇ ਤਰ੍ਹਾਂ ਹੀ ਬੇਟਾ ਅੱਠੂ ਅੱਠ ਹੀ ਚੌਂਹਠ, ਅੱਠ ਏਕਮ ਅੱਠ ਤੇ ਛੇ ਚੌਦਾਂ, ਛੇ ਅੰਸ਼ ਲਾ ਗਏ ਸੀ ਨਾ, ਅੱਠ ਇੱਕ ਅੰਸ਼ ਲਾ ਗਿਆ, ਅੱਠ ਪੰਜ ਚਾਲੀ ਤੇ ਇੱਕ ਇਕਤਾਲੀ, ਤਾਂ ਇੱਕ ਅੱਠ ਅੱਠ, ਇੱਕ ਏਕਮ ਇੱਕ, ਇੱਕ ਪੰਜ ਪੰਜ, ਚਾਰ ਦੇ ਚਾਰ, ਚਾਰ ਤੇ ਅੱਠ ਬਾਰਾਂ, ਇੱਕ ਅੰਸ਼ ਲਾ ਗਿਆ, ਇੱਕ ਇੱਕ ਦੋ ਇੱਕ ਤਿੰਨ, ਪੰਜ ਤੇ ਚਾਰ ਨੌ, ਇਹ ਆ ਗਿਆ ਨੌ ਹਜ਼ਾਰ ਤਿੰਨ ਸੌ ਚੌਵੀ ਰੁਪਈਏ। ਠੀਕ ਹੈ, ਨਾਲ ਰੁਪਈਏ ਜ਼ਰੂਰ ਲਿਖ ਦੇਣਾ, ਸਿੰਬਲ ਆਹੀ ਬੇਟਾ ਰੁਪਈਏ ਵਾਲਾ ਜਿਹੜਾ ਕਰੰਸੀ ਦਾ ਦਿੱਤਾ ਹੋਇਆ ਇਹਨਾਂ ਨੇ। ਠੀਕ, ਉਦੋਂ ਬਾਅਦ ਦੇ ਵਿੱਚ ਬੇਟਾ ਆ ਗਏ ਆਪਾਂ ਸਵਾਲ ਡੀ ਦੇ ਉੱਤੇ।
ਡੀ ਸਵਾਲ ਦੇ ਵਿੱਚ ਕੀ ਕਹਿੰਦਾ ਪਿਆ? ਕਹਿੰਦਾ ਦੋ ਸੌ ਵੀਹ ਗੁਣਾ ਚੌਦਾਂ। ਤਾਂ ਬੇਟਾ ਤੁਹਾਨੂੰ ਦੱਸਿਆ ਹੋਇਆ ਪੱਚੀ ਤੱਕ ਪਹਾੜੇ ਕਰ ਲਓਗੇ ਤਾਂ ਸੌਖੇ ਰਹੋਗੇ, ਠੀਕ ਹੈ। ਅਸੀਂ ਸਿੱਧਾ ਵੀ ਕਰ ਸਕਦੇ ਹਾਂ, ਚੌਦਾਂ ਜ਼ੀਰੋ ਜ਼ੀਰੋ, ਚੌਦਾਂ ਦੂਣਾ ਅਠਾਈ ਦਾ ਅੱਠ ਆ ਗਿਆ ਹਾਸਲ, ਚੌਦਾਂ ਦੂਣਾ ਅਠਾਈ, ਹਾਸਲ ਦੋ ਆ ਗਏ ਬੇਟਾ। ਇਕਾਈ ਅੰਕ ਨੂੰ ਅਸੀਂ ਲੈ ਲੈਂਦੇ ਹਾਂ ਨਾ ਉੱਥੇ, ਅਠਾਈ ਦਾ ਅੱਠ ਇੱਥੇ ਆ ਗਿਆ, ਦੂਆ ਇੱਥੇ ਆ ਗਿਆ, ਤਾਂ ਚੌਦਾਂ ਦੂਣਾ ਅਠਾਈ ਤੇ ਦੋ ਤੀਹ, ਇਹ ਆ ਗਿਆ ਤਿੰਨ ਹਜ਼ਾਰ ਅੱਸੀ ਰੁਪਈਏ ਉੱਤਰ ਆ ਗਿਆ ਸਾਡੇ ਕੋਲੇ, ਠੀਕ ਹੈ ਬੇਟਾ। ਤਾਂ ਆ ਬੇਟਾ ਲਾਸਟ ਸਵਾਲ ਆ ਗਿਆ ਦੋ ਸੌ ਛੇ ਗੁਣਾ ਪੱਚੀ, ਦੋ ਸੌ ਛੇ ਉਹ ਬੇਟਾ ਇੱਥੇ ਕਰ ਲੈਂਦੇ ਹਾਂ, ਦੋ ਸੌ ਛੇ ਗੁਣਾ ਪੱਚੀ। ਤਾਂ ਬੇਟਾ ਇਹਦਾ ਵੀ ਸਿੰਪਲ ਫਾਰਮੂਲਾ, ਪੱਚੀ ਦੇ ਪਹਾੜੇ ਤੇ ਸਿੱਧੇ ਪੱਚੀ ਛੀਕਾ ਇੱਕ ਸੌ ਪੰਜਾਹ, ਤਾਂ ਇੱਕ ਸੌ ਪੰਜਾਹ ਦੀ ਬੇਟਾ ਜ਼ੀਰੋ ਇੱਥੇ ਆ ਗਈ, ਪੱਚੀ ਛੀਕਾ ਇੱਕ ਸੌ ਪੰਜਾਹ, ਇੱਕ ਸੌ ਪੰਜਾਹ ਦੀ ਜ਼ੀਰੋ ਇੱਥੇ ਆ ਗਈ, ਪੰਦਰਾਂ ਹਾਸਲ ਆ ਗਏ, ਪੱਚੀ ਜ਼ੀਰੋ ਜ਼ੀਰੋ ਤੇ ਪੰਦਰਾਂ, ਜ਼ੀਰੋ ਜਮ੍ਹਾਂ ਪੰਦਰਾਂ, ਪੰਦਰਾਂ ਹੋ ਗਏ, ਇੱਕ ਹਾਸਲ ਰਹਿ ਗਿਆ, ਇੱਥੇ ਆ ਗਿਆ ਪੱਚੀ ਦੂਣਾ ਪੰਜਾਹ ਤੇ ਇੱਕ ਇਕਵੰਜਾ, ਤਾਂ ਇਹ ਆ ਗਿਆ ਬੇਟਾ ਪੰਜ ਹਜ਼ਾਰ ਇੱਕ ਸੌ ਪੰਜਾਹ ਰੁਪਈਏ ਉੱਤਰ ਆ ਗਿਆ ਸਾਡਾ। ਇਹਦੇ ਨਾਲ ਹੀ ਬੇਟਾ ਭਾਵੇਂ ਤੁਸੀਂ ਇਹਨੂੰ ਕੱਲਾ ਕੱਲਾ ਵੀ ਕਰ ਸਕਦੇ, ਇਹਦੇ ਨਾਲ ਹੀ ਪੰਜ ਹਜ਼ਾਰ ਇੱਕ ਸੌ ਪੰਜਾਹ ਰੁਪਈਏ ਉੱਤਰ ਆ ਗਿਆ। ਇਹਦੇ ਨਾਲ ਹੀ ਪਹਿਲਾ ਸਵਾਲ ਆ ਸਾਡਾ ਕੰਪਲੀਟ ਹੋ ਗਿਆ। ਦੂਜਾ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।